ਇੱਕੇ ਰੇਟ ਇਹ ਗੱਡੀ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ।
ਓ ਬਾਈ ਜੀ, ਇੱਕ ਲੱਖ ਪਝੱਤਰ ਦੀ ਸਫਾਰੀ,
ਪਝੱਤਰ ਹਜ਼ਾਰ ਦੀ ਦਸ ਮਾਡਲ ਸਫਾਰੀ ਚੱਲੀ ਹੈ ਪਿੱਛੇ ਤੱਕ ਸਾਰੀ ਓਰੀਜਨਲ, ਚੌਂਹਠ ਹਜ਼ਾਰ ਵਿਦ ਸਰਵਿਸ ਰਿਕਾਰਡ ਗੱਡੀ ਚੱਲੀ ਹੈ।
ਇੱਥੋਂ ਲੈ ਕੇ ਉੱਥੇ ਤੱਕ ਓਰੀਜਨਲ। ਭਾਰਤ ਵਿੱਚ ਬਾਈ ਕਹਿੰਦਾ ਤੁਸੀਂ ਕਿਸੇ ਵੀ ਜਗ੍ਹਾ ਤੋਂ ਆ ਜਾਓ, ਲੋਨ ਕਰਾ ਦਾਂਗੇ। ਹੋਰ ਦੱਸੋ।
ਬਿਲਕੁਲ ਜੀ। ਇਹ ਤੁਹਾਨੂੰ ਲਾਸਟ ਦੇ ਦਾਂਗੇ ਜੀ ਦੋ ਲੱਖ ਪਚਵੰਜਾ ਹਜ਼ਾਰ ਦੀ, ਪੂਰੀ ਮਾਰਕੀਟ 'ਚ ਨਹੀਂ ਦਿੰਦਾ ਜੀ ਕੋਈ। ਦੋ ਲੱਖ ਪਚਵੰਜਾ ਹਜ਼ਾਰ
ਗੱਡੀ ਚੱਲੀ ਹੋਈ ਹੈ ਛੱਤੀ ਹਜ਼ਾਰ, ਪਹਿਲੀ ਗੱਲ ਖਾਸ। ਬਾਈ ਕਹਿੰਦਾ ਇੱਥੋਂ ਲੈ ਕੇ ਬੰਪਰ ਬੰਪਰ ਵੀ ਪੇਂਟ ਨੇਗੇ। ਹੋਰ ਦੱਸੋ, ਜੋ ਹਲਕੇ ਫਲਕੇ ਤੁਹਾਨੂੰ ਮਾਈਨਰ ਜੇ ਸਕ੍ਰੈਚ ਨੇ, ਜਮੀ ਹਲਕੇ ਜੇ ਉਹ ਵੀ।
ਲਾਸਟ ਇੱਕੇ ਰੇਟ ਦੇ ਦਾਂਗੇ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਲੈ ਵੀਰੇ, ਚਾਰ ਲੱਖ ਪੈਂਤੀ ਹਜ਼ਾਰ ਦੀ ਦੋ ਹਜ਼ਾਰ ਅਠਾਰਾਂ ਹੈ ਵੀਰੇ, ਰਜਿਸਟਰਡ ਉੱਨੀ ਦੀ ਹੈ।
ਚੰਡੀਗੜ੍ਹ ਨੰਬਰ ਅਠਾਰਾਂ ਰਜਿਸਟਰਡ ਉੱਨੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਅੱਜ ਪਹੁੰਚੇ ਆਂਗੇ ਚੰਡੀਗੜ੍ਹ ਦੇ ਮਣੀ ਮਾਜਰਾ ਕਾਰ ਬਾਜ਼ਾਰ। ਜੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸੰਡੇ ਵਾਲੇ ਦਿਨ ਵੀ ਮਾਰਕੀਟ ਲੱਗਦੀ ਹੈ ਤੇ ਬਾਕੀ ਦਿਨ ਵੀ ਤੁਸੀਂ ਮਾਰਕੀਟ ਵਾਲਾ ਮਾਹੌਲ ਹੀ ਦੇਖੋਗੇ। ਤੇ ਗੁਰੂ ਨਾਨਕ ਕਾਰਸ ਤੇ ਖੜੇ ਆ। ਆਜੋ ਹੈਪੀ ਵੀਰੇ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ?
ਤੁਸੀਂ ਸਾਰੇ ਜਣੇ ਹੁਣ ਕਮੈਂਟ ਕਰਿਓ ਵੀ ਗਲਤੀ ਮੇਰੀ ਹੈ ਜਾਂ ਬਾਈ ਹੋਰਾਂ ਦੀ ਹੈ, ਕਿੰਨੇ ਦਿਨਾਂ ਬਾਅਦ ਵੀਡੀਓ ਪੈ ਰਹੀ ਹੈ, ਇਹਦਾ ਰੀਜ਼ਨ ਕੀ ਹੈ?
ਕਾਹਦੀ ਤੁਹਾਡੇ ਕੋਲ ਟਾਈਮ ਨਹੀਂ ਹੈ?
ਹਾਂ, ਮੇਰੇ ਕੋਲ ਟਾਈਮ ਨਹੀਂ ਬਾਈ ਕਹਿੰਦਾ। ਕਮਾਲ ਹੋ ਗਈ ਬਾਈ ਜੀ, ਬਿਜ਼ੀ ਬਹੁਤ ਚੱਲ ਰਹੇ ਨੇ ਬੰਦੇ। ਬਾਕੀ ਅੱਜ ਬਈ ਤੁਹਾਨੂੰ ਗੱਡੀਆਂ ਘੈਂਟ ਦਿਖਾਵਾਂਗੇ, ਬਲੈਰੋ, ਥਾਰਾਂ, ਬਾਕੀ ਬਹੁਤ ਸਾਰੇ ਦੀਆਂ, ਠੀਕ ਹੈ। ਤੇ ਆਪਣਾ ਜੀ ਮਣੀ ਮਾਜਰੇ ਦੇ ਵਿੱਚ ਹਨਾ ਗੁਰੂ ਨਾਨਕ ਕਾਰਸ, ਹੈਪੀ ਬਾਈ ਦਾ ਨਾਮ ਆ, ਸਕਰੀਨ ਤੇ ਨੰਬਰ ਚੱਲ ਰਿਹਾ ਵਿਦ ਐਡਰੈਸ।
ਬਿਲਕੁਲ ਜੀ, ਗੁਰੂ ਨਾਨਕ ਕਾਰ ਜੀ।
ਹੁਣ ਤੁਹਾਨੂੰ ਜਿਹੜੀ ਜਿਹੜੀ ਗੱਡੀ ਪਸੰਦ ਆਈ ਜਾਊਗੀ ਮੇਰੇ ਵੀਰੇ, ਉਹਦਾ ਸਕਰੀਨਸ਼ਾਟ ਕਰੀ ਚੱਲਿਓ ਤੇ ਨੰਬਰ ਤੇ ਕੰਟੈਕਟ ਕਰੀ ਚੱਲਿਓ। ਜੇ ਹੈਪੀ ਵੀਰ ਫੋਨ ਨਹੀਂ ਚੱਕਦਾ ਇਹ ਕੰਡੀਸ਼ਨ ਦੇ ਵਿੱਚ, ਤਾਂ ਉਰੇ ਆ ਜਿਓ। ਉਰੇ ਆ ਕੇ ਸਾਹਮਣੇ ਉਹ ਦਿਖਾ ਦੇ ਇੱਕ ਵਾਰੀ ਸਾਰਿਆਂ ਨੂੰ ਉੱਪਰ ਬੋਰਡ, ਉਹ ਲਿਖਿਆ ਹੈ ਗੁਰੂ ਨਾਨਕ ਕਾਰਸ। ਜੇ ਨਹੀਂ ਵੀ ਦਿਖਿਆ ਤਾਂ ਜਿਹੜਾ ਰਿਲਾਇੰਸ ਜਵੈਲਰ ਹੈ, ਇੱਧਰ ਦੇਖੀ ਮੋੜੀ, ਰਿਲਾਇੰਸ ਜਵੈਲਰ ਵਾਲਾ ਦਿਖੂ ਜੀ ਤੁਹਾਨੂੰ ਲਾਲ ਜਿਹਾ, ਉਹਦੇ ਲਵੋਂ ਦੀ ਪੌੜੀਆਂ ਚੜ੍ਹਦੇ ਨੇ ਉੱਪਰ ਜਾ ਕੇ, ਬਸ ਐਂ ਕਹਿੰਦੇ ਗੁਰੂ ਨਾਨਕ ਕਾਰ ਤੇ ਜਾਣਾ, ਉੱਥੇ ਉੱਤੇ ਹੀ ਬੈਠਾ ਹੋਊਗਾ, ਬਸ ਫੜ ਲਿਓ, ਠੀਕ ਹੈ। ਤੇ ਗੱਡੇ ਕਰੀ ਸ਼ਾਰ।
ਬਿਲਕੁਲ ਜੀ ਬਿਲਕੁਲ।
ਲਓ ਜੀ ਵੀਰੇ, ਹਾਸੀ ਮਜ਼ਾਕ ਕਰ ਰਿਹਾ, ਕੋਈ ਮੇਰਾ ਵੀਰ ਸੀਰੀਅਸ ਲਿਓ ਕਿ ਡੀਲਰ ਵੀਰਾਂ ਨੂੰ ਕਿਵੇਂ ਬੋਲ ਰਿਹਾ, ਆਪਣਾ ਭਰਾ ਹੈ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ, ਤਾਂ ਕਰਕੇ ਬੋਲ ਰਿਹਾ। ਤੇ ਵੀਰੇ ਬਲੈਰੋ ਗੱਡੀ ਤੇ ਮਾਡਲ ਕਿੰਨਾ ਜੀ?
ਦੋ ਹਜ਼ਾਰ ਵੀਹ ਮਾਡਲ ਹੈ, Z L X top model ਹੈ, ਸਾਰੀ ਓਰੀਜਨਲ ਪੇਂਟ 'ਚ ਹੈ, bumper to bumper, first owner, full insurance, ਚੌਂਹਠ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਪਿੱਛੇ ਤੱਕ ਸਾਰੀ ਓਰੀਜਨਲ, ਚੌਂਹਠ ਹਜ਼ਾਰ ਵਿਦ ਸਰਵਿਸ ਰਿਕਾਰਡ ਗੱਡੀ ਚੱਲੀ ਹੈ।
ਹਾਂਜੀ, ਇੱਥੋਂ ਲੈ ਕੇ ਉੱਥੇ ਤੱਕ ਓਰੀਜਨਲ। ਇਹ ਜਿਹੀਆਂ ਗੱਡੀਆਂ ਸਿਰਫ ਉਰੇ ਹੈਪੀ ਬਾਈ ਕੋਲ ਮਿਲਣਗੀਆਂ, ਗੁਰੂ ਨਾਨਕ ਕਾਰ ਤੇ ਮਿਲਣਗੀਆਂ।
ਗੁਰੂ ਨਾਨਕ ਕਾਰ
ਜੇ ਬੰਪਰ ਟੂ ਬੰਪਰ ਕਹਿਤਾ ਤਾਂ ਹੈਗੀ ਓਰੀਜਨਲ ਹੈ।
ਹੈਗੀ ਹੈ ਜੀ,
ਦੋ ਹਜ਼ਾਰ ਵੀਹ ਆ, ਟੌਪ ਮਾਡਲ ਆ।
ਟੌਪ ਮਾਡਲ ਹੈ, ਬੀ ਐਸ ਸਿਕਸ ਵਾਲੀ ਹੈ। ਇਹ ਗੱਡੀ ਤੁਹਾਨੂੰ ਆਪਾਂ ਲਾਸਟ ਦੇ ਦਾਂਗੇ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਹਾਂਜੀ, ਬੀ ਐਸ ਸਿਕਸ ਆ ਗਈ, ਵੀਹ ਮਾਡਲ ਵੀ ਸੱਤ ਲੱਖ ਪੈਂਹਠ ਦੀ।
ਦੋ ਹਜ਼ਾਰ ਵੀਹ ਮਾਡਲ ਜੀ, ਪੈਂਹਠ ਹਜ਼ਾਰ ਦੀ ਟੌਪ ਮਾਡਲ ਹੈ।
ਲਓ ਵੀਰੇ, ਤੇ ਜਿਨ੍ਹਾਂ ਨੇ ਲੋਨ ਕਰਾਉਣਾ, ਲੋਨ ਦੀ ਫੈਸਿਲਿਟੀ ਹਰੇਕ ਗੱਡੀ ਤੇ ਅਵੇਲੇਬਲ ਹੈ, ਜਿੰਨੀਆਂ ਵੀਹ ਕਾਰਾਂ ਦਿਖਾਵਾਂਗੇ।
ਲੋਨ ਵੀ ਹੋ ਜਾਏਗਾ ਜੀ। ਬਿਲਕੁਲ ਜੀ ਬਿਲਕੁਲ ਜੀ।
ਤੇ ਆ ਗਈ ਵੀਰੇ ਥਾਰ,
ਦੋ ਹਜ਼ਾਰ ਪੰਦਰਾਂ four by four, insurance valid, ਸਤਵੰਜਾ ਹਜ਼ਾਰ ਵਿਦ ਰਿਕਾਰਡ ਚੱਲੀ ਹੈ। ਇਹ ਵੀ ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈ।
ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ ਜੀ।
ਦੇਖ ਲਓ, ਚੈੱਕ ਕਰਾਉਣਗੇ ਜਿੰਨੇ ਵੀਡੀਓ ਦੇਖ ਰਹੇ ਨੇ।
ਬਿਲਕੁਲ, ਜਿੱਥੇ ਮਰ ਜਿੱਥੇ ਮਰਜ਼ੀ ਚੈੱਕ ਕਰਾਓ ਜੀ। ਆਹ ਗੱਡੀ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ ਜੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਪੰਜ ਲੱਖ ਪੰਦਰਾਂ ਦੀ, ਸਤਵੰਜਾ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਪੰਦਰਾਂ, ਪੰਦਰਾਂ ਮਾਡਲ, ਫੋਰ ਬਾਈ ਫੋਰ ਥਾਰ।
ਪੰਦਰਾਂ ਮਾਡਲ four by four।
ਤੇ ਇਹ ਗੱਡੀ ਆ ਗਈ ਜੀ ਆਪਣੇ ਕੋਲ ਆਈ ਟੈਨ।
I ten ਦੋ ਹਜ਼ਾਰ ਉੱਨੀ ਮਾਡਲ ਹੈ, ਪੈਟਰੋਲ ਦੀ, ਸਪੋਰਟਸ ਵੇਰੀਐਂਟ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ, ਸੱਠ ਹਜ਼ਾਰ ਚੱਲੀ ਹੈ, ਵਿਦ ਰਿਕਾਰਡ ਹੈ।
ਹਾਂਜੀ ਹਾਂਜੀ ਓਕੇ।
ਇੱਕ ਬੰਪਰ ਛੱਡ ਕੇ ਸਾਰੀ ਓਰੀਜਨਲ ਹੈ ਪੂਰੀ ਗੱਡੀ ਜੀ। ਜਿੱਥੇ ਮਰਜ਼ੀ ਚੈੱਕ ਕਰਾਓ, ਜਿੱਥੋਂ ਮਰਜ਼ੀ ਰਿਕਾਰਡ ਚੈੱਕ ਕਰਾਓ ਜੀ। ਇਹ ਗੱਡੀ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਉੱਨੀ ਮਾਡਲ, ਉੱਨੀ ਮਾਡਲ ਗੱਡੀ ਆ, ਚਾਰ ਲੱਖ ਸੱਤਰ ਹਜ਼ਾਰ ਦੀ, ਉੱਨੀ ਵੀਰੇ।
ਉੱਨੀ ਮਾਡਲ ਜੀ, ਸਪੋਰਟਸ ਹੈ, ਕੋਈ ਮੈਗਨਾ ਨਹੀਂ ਹੈ ਜੀ। ਸੱਤਰ ਹਜ਼ਾਰ ਦੀ, ਉੱਨੀ ਮਾਡਲ ਜੀ।
ਤੇ ਆਜੋ ਜੀ, ਜਿਨ੍ਹਾਂ ਨੇ ਹੁਣ ਲੈਣੀ ਹੈ ਇਨੋਵਾ ਸੱਤ ਸੀਟਰ।
ਇਨੋਵਾ ਦੋ ਹਜ਼ਾਰ ਬਾਰਾਂ ਮਾਡਲ ਹੈ, ਇੱਕ ਲੱਖ ਅਠੱਤੀ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ, ਚਾਰ ਪੰਜ ਟਾਇਰ ਬ੍ਰੈਂਡ ਨਿਊ ਹੈ ਜੀ, ਸਾਰਾ ਕੰਪਨੀ 'ਚ ਕੰਮ ਹੋਇਆ, ਦੋਨੋਂ ਚਾਬੀਆਂ ਗੱਡੀ ਦੀਆਂ ਜੀ।
ਹਾਂਜੀ, ਓਕੇ।
ਆ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਲਓ ਜੀ, ਪੰਜ ਲੱਖ ਪੰਦਰਾਂ ਹਜ਼ਾਰ ਦੀ ਇਨੋਵਾ ਦੋ ਹਜ਼ਾਰ ਬਾਰਾਂ ਮਾਡਲ।
ਇਨੋਵਾ ਦੋ ਹਜ਼ਾਰ ਬਾਰਾਂ,
ਮਾਰੂਤੀ ਸੁਜ਼ੂਕੀ ਦੀ ਬਲੈਨੋ ਵਾਈਟ ਕਲਰ, ਮਾਡਲ ਕਿੰਨੇ ਜੀ?
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੈਂਹਠ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ, ਪੂਰੇ ਸਾਲ ਦੀ ਇੰਸ਼ੋਰੈਂਸ ਪਈ ਹੈ, ਫੁੱਲ ਇੰਸ਼ੋਰੈਂਸ ਹੈ, ਅਲਫਾ ਮਾਡਲ, ਟੌਪ ਮਾਡਲ ਹੈ।
ਹਾਂਜੀ
ਇਹ ਗੱਡੀ ਤੁਹਾਨੂੰ ਆਪਾਂ ਲਾਸਟ ਸਾਢੇ ਚਾਰ ਲੱਖ ਰੁਪਏ ਦੇ ਦਾਂਗੇ ਜੀ, ਪੰਦਰਾਂ ਮਾਡਲ ਡੀਜ਼ਲ ਦੀ ਜੀ।
ਬਾਈ ਜੀ, ਸਾਢੇ ਚਾਰ ਲੱਖ ਦੀ ਡੀਜ਼ਲ ਹੈ। ਔਰ ਇੱਕ ਚੀਜ਼ ਹੋਰ ਕਹਿ ਦਿੰਦਾ ਜੀ ਚੱਲਦੇ ਚੱਲਦੇ, ਜੇ ਤੁਸੀਂ ਕਈ ਬਾਈ ਚਾਂਸ ਮਣੀ ਮਾਜਰੇ ਆਨੇ ਵੀ ਹੋ, ਜੇ ਤੁਸੀਂ ਇਹ ਚਾਹੁੰਦੇ ਹੋ ਵੀ ਸਾਨੂੰ ਘੱਟ ਚੱਲੇ ਹੋਈਆਂ ਗੱਡੀਆਂ ਜਾਇਜ਼ ਰੇਟਾਂ 'ਚ ਮਿਲ ਜਾਣ, ਮੈਂ ਇੰਨੀ ਗੱਲ ਸ਼ੋਰਟ ਹੀ ਕਹੂੰਗਾ, ਪਹਿਲਾਂ ਇੱਕ ਵਾਰੀ ਬਾਈ ਪੂਰਾ ਬਾਜ਼ਾਰ ਫਿਰ ਲਓ, ਇੱਕ ਵਾਰੀ ਉੱਪਰ ਚੱਕੀ ਫੋਨ ਚੱਕੀ, ਸਾਰਿਆਂ ਨੂੰ ਦਿਖਾ ਦੇ ਇੱਕ ਵਾਰੀ ਬਈ ਕਿੰਨੀਆਂ ਗੱਡੀਆਂ ਖੜੀਆਂ ਨੇ, ਲੱ ਕਿੰਨੇ ਡੀਲਰ ਹੋਣੇ, ਸਾਰਿਆਂ ਕੋਲ ਪਹਿਲਾਂ ਜਾ ਆਇਓ।
ਬਿਲਕੁਲ ਜੀ, ਬਿਲਕੁਲ
ਮੈਂ ਤਾਂ ਸਿੱਧੀ ਗੱਲ ਕਹੂੰਗਾ ਬਾਈ, ਫੇਰ ਆ ਜਾਣਾ ਆਪਣੇ ਕੋਲ ਹਨਾ, ਫੇਰ ਆ ਜਾਓ।
ਬਿਲਕੁਲ, ਫੇਰ ਆ ਜਾਣਾ ਜੀ। ਚੈੱਕ ਕਰਾਓ ਆਪਣੀ ਗੱਡੀ ਜੀ ਪਹਿਲੇ ਜਿੱਥੇ ਮਰਜ਼ੀ।
ਹੋਰ ਦੱਸੋ ਬਾਈ। ਲਓ ਜੀ, ਆਈ ਟਵੰਟੀ।
ਦੋ ਹਜ਼ਾਰ ਬਾਰਾਂ ਮਾਡਲ ਦੀ, ਦਸੰਬਰ ਦੀ, ਦੋ ਪੈਟਰੋਲ ਦੀ, ਠੀਕ ਹੈ ਜੀ।
ਹਾਂਜੀ,
ਟਾਇਰ ਨਵੇਂ, ਅਲੋਏ ਪਏ ਆ ਗੱਡੀ 'ਚ, ਪੂਰੇ ਸਾਲ ਦੀ ਇੰਸ਼ੋਰੈਂਸ ਪਈ ਹੈ, ਦੋਨੋਂ ਚਾਬੀਆਂ ਪਈਆਂ। ਗੱਡੀ ਤੁਹਾਨੂੰ ਲਾਸਟ ਦੇ ਦਾਂਗੇ ਜੀ ਦੋ ਲੱਖ ਪਚਵੰਜਾ ਹਜ਼ਾਰ ਦੀ, ਪੂਰੀ ਮਾਰਕੀਟ 'ਚ ਨਹੀਂ ਦਿੰਦਾ ਜੀ ਕੋਈ। ਦੋ ਲੱਖ ਪਚਵੰਜਾ ਹਜ਼ਾਰ ਦੀ ਪੈਟਰੋਲ ਦੀ ਦੇ ਦਾਂਗੇ ਯਾਰ।
ਦੁਬਾਰਾ ਸੋਚ ਲਓ ਬਾਈ ਜੀ,
ਤੁਸੀਂ ਹੁਣ ਇੰਨੇ ਦਿਨਾਂ ਬਾਅਦ ਆਓ, ਰਿਕਾਰਡ ਤਾਂ ਕਰਨਾ ਪੈਣਾ ਤੁਹਾਡਾ।
ਦੋ ਲੱਖ ਪਚਵੰਜਾ ਹਜ਼ਾਰ ਦੀ ਆਈ ਟਵੰਟੀ।
ਇੱਕ ਡੀਜ਼ਲ ਵੀ ਸੇਮ ਇਹਦੇ ਨਾਲ ਦੀ ਬਾਰਾਂ ਖੜੀ, ਉਹ ਵੀ ਇੰਨੇ ਦੇ ਦਾਂਗੇ ਸੇਮ, ਹਾਲੇ ਇਸ ਟਾਈਮ ਨਹੀਂ ਖੜੀ, ਉਹਦੇ 'ਚ ਵੀ ਅਲੋਏ ਟਾਇਰ ਵਧੀਆ ਪਏ ਹੋਏ ਆ, Same rate, ਵਾਈਟ ਕਲਰ ਉਹ ਵੀ।
ਹਾਂ, ਉਹ ਵੀ ਇੰਨੇ ਚ ਦੇ ਦਾਂਗੇ। ਲਓ ਬਾਈ, ਕਰ ਲਓ ਚੈੱਕ ਗੱਡੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ automatic X Z A plus Nexon, bumper to ਆਟੋਮੈਟਿਕ ਡੀਜ਼ਲ ਦੀ, ਟੌਪ ਮਾਡਲ ਹੈ ਅਠਾਰਾਂ, bumper to bumper all original, bumper we paint ਨਹੀਂ ਹੋਏਗਾ ਜੀ।
ਅੱਛਾ, ਇਹ ਆਟੋਮੈਟਿਕ ਆ ਗਈ। ਹਾਂਜੀ,
ਛੱਤੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਪੁਸ਼ ਬਟਨ ਸਟਾਰਟ ਹੈ। ਇਹ ਗੱਡੀ ਆਪਾਂ ਨੂੰ ਲਾਸਟ ਇੱਕੇ ਰੇਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਗੱਡੀ ਚੱਲੀ ਹੋਈ ਹੈ ਛੱਤੀ ਹਜ਼ਾਰ। ਪਹਿਲੀ ਗੱਲ ਖਾਸ, ਬਾਈ ਕਹਿੰਦਾ ਇੱਥੋਂ ਲੈ ਕੇ ਬੰਪਰ ਬੰਪਰ ਵੀ ਪੇਂਟ ਨੇਗੇ। ਹੋਰ ਦੱਸੋ, ਜੋ ਹਲਕੇ ਫਲਕੇ ਤੁਹਾਨੂੰ ਮਾਈਨਰ ਜੇ ਸਕ੍ਰੈਚ ਨੇ, ਜਮੀ ਹਲਕੇ ਜੇ, ਉਹ ਵੀ ਨਾਲ ਦੀ ਨੇ, ਕੋਈ ਉਹ ਨਹੀਂਗਾ।
ਬਿਲਕੁਲ ਜੀ।
ਗੱਡੀ ਜਮੀ ਨਵੀਂ ਆ। ਤੇ ਹੁਣ ਰੇਟ ਦਾ ਕੰਪੈਰੀਜ਼ਨ ਕੀ ਕਰੋਗੇ
ਇਹ ਗੱਡੀ ਪੈਂਦੀ ਹੈ ਜੀ ਬਾਰਾਂ ਦੇ ਕੁਛ ਦੀ, ਠੀਕ ਹੈ ਜੀ, ਔਨ ਰੋਡ।
ਔਨ ਰੋਡ? ਹਾਂ,
ਇਹ ਗੱਡੀ ਆਪਾਂ ਨੂੰ ਇੱਕੇ ਰੇਟ ਦੇਵਾਂਗੇ ਜੀ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਦੀ ਜੀ।
ਪੰਜ ਲੱਖ ਰੁਪਏ ਦੇ ਅਰਾਊਂਡ ਬੰਦੇ ਦਾ ਪ੍ਰੋਫਿਟ ਹੋ ਰਿਹਾ ਹੈ
ਬਿਲਕੁਲ ਜੀ, ਛੱਤੀ ਹਜ਼ਾਰ ਚੱਲੀ ਹੈ, ਜਿੱਥੇ ਮਰਜ਼ੀ ਚੈੱਕ ਕਰਾਵੇ, ਨਾਲ ਦੇ ਟਾਇਰ, ਸਾਰਾ ਕੁਝ ਨਾਲ ਦਾ ਜੀ ਗੱਡੀ ਦਾ।
ਭਾਜੀ। ਪੰਜ ਲੱਖ ਦਾ ਡਿਸਕਾਊਂਟ ਆ, ਦੇਖ ਲਓ, ਪੰਜ ਲੱਖ ਦਾ ਡਿਸਕਾਊਂਟ ਮਿਲ ਰਿਹਾ ਗੱਡੀ ਸਿਰਫ ਕਿੰਨੀ ਸੀ ਸੁਣਿਆ, ਛੱਤੀ ਛੱਤੀ ਹਜ਼ਾਰ ਚੱਲੀ ਹੋਈ।
ਬਿਲਕੁਲ ਦੇਵਾਂਗੇ ਜੀ ਤੁਹਾਡੇ ਕਰਕੇ। ਛੱਤੀ ਹਜ਼ਾਰ ਚੱਲੀ ਹੈ ਜੀ, ਦੋਨੋਂ ਚਾਬੀਆਂ।
ਲਓ ਜੀ, ਸਵਿਫਟ ਡਿਜ਼ਾਇਰ।
ਪੈਟਰੋਲ ਦੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਚਕੂਲੇ ਦਾ ਨੰਬਰ ਹੈ, ਇੰਸ਼ੋਰੈਂਸ ਵਗੈਰਾ ਹੈਗੀ, ਸਾਰਾ ਕੁਝ।
ਹਾਂਜੀ,
ਇਹ ਗੱਡੀ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸੋਲਾਂ ਮਾਡਲ ਜੀ, ਪੈਟਰੋਲ ਦੀ।
ਲਓ ਜੀ, ਸੋਲਾਂ ਮਾਡਲ ਹੈ, ਚਾਰ ਲੱਖ ਪੈਂਹਠ ਦੀ ਪੈਟਰੋਲ।
ਬਿਲਕੁਲ ਜੀ।
ਤੇ ਆ ਗਈ ਜੀ ਹੋਂਡਾ ਦੀ ਡਬਲਯੂ ਆਰ ਵੀ, ਇਹਦੇ ਵਿੱਚ ਆ ਗਿਆ ਵੀਰੇ ਸਨਰੂਫ।
ਡਬਲਿਊ ਆਰ ਵੀ ਜੀ, ਸਨਰੂਫ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਵੰਜਾ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ, ਫਸਟ ਓਨਰ, ਇੰਸ਼ੋਰੈਂਸ ਵੈਲਿਡ, ਦੋਨੋਂ ਚਾਬੀਆਂ, ਪੁਸ਼ ਬਟਨ ਸਟਾਰਟ ਹੈ, ਸਨਰੂਫ ਹੈਗਾ, ਕਰੂਜ਼ ਕੰਟਰੋਲ, ਬੈਕ ਕੈਮਰਾ, ਬਸ ਸਾਰਾ ਫੀਚਰ ਲੋਡਡ ਹੈ ਜੀ।
ਹਾਂਜੀ ਹਾਂਜੀ, ਇਹ ਇਹਦੇ ਵਿੱਚ ਫੀਚਰ ਸਾਰੇ ਮਿਲ ਜਾਣਗੇ।
ਠੀਕ ਹੈ ਜੀ, ਬਿਲਕੁਲ ਟੌਪ ਮਾਡਲ ਹੈ, V X।
Okay,
ਆਹ ਗੱਡੀ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ ਜੀ ਇੱਕੇ ਰੇਟ ਛੇ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਲਓ ਜੀ, ਛੇ ਲੱਖ ਪੈਂਤੀ ਹਜ਼ਾਰ ਦੀ,
ਤੇਰਾਂ ਲੱਖ ਰੁਪਏ ਦੀ ਪੈਂਦੀ ਹੈ ਜੀ ਗੱਡੀ ਇਹ ਵੀ, ਪੰਜਾਹ ਪਰਸੈਂਟ ਆਫ।
ਇਹ ਤੇ ਤੇਰਾਂ ਲੱਖ ਦੀ ਔਨ ਰੋਡ ਪੈ ਰਹੀ ਹੈ, ਛੇ ਲੱਖ ਪੈਂਤੀ ਹਜ਼ਾਰ ਦੀ ਮਿਲ ਰਹੀ ਹੈ।
ਹਾਂਜੀ, ਬਿਲਕੁਲ ਜੀ।
ਤੇ ਆ ਗਈ ਜੀ ਆਪਣੇ ਕੋਲ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਅਠਾਰਾਂ ਮਾਡਲ ਦੀ, ਪੈਟਰੋਲ, ਚਾਲੀ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ ਜੀ, ਫਸਟ ਓਨਰ।
ਓਕੇ ਜੀ, ਇੰਨੀਆਂ ਘੱਟ ਚੱਲੀਆਂ ਹੋਈਆਂ ਗੱਡੀਆਂ ਲੈ ਕੇ ਕਿੱਥੋਂ ਆਏ ਹੋ?
ਲਿਆਣੀਆਂ ਪੈਂਦੀਆਂ।
ਮਿਲਦੀਆਂ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੋਈ ਛੱਤੀ ਹਜ਼ਾਰ, ਕੋਈ ਚਾਲੀ ਹਜ਼ਾਰ, ਕੋਈ ਮਤਲਬ ਲੱਖ ਪਲੱਸ ਤਾਂ ਕੋਈ ਵੀ ਨਹੀਂ, ਕੱਲੀ ਇਨੋਵਾ ਨੋਵਾ ਸੀ ਆਪਣੇ ਕੋਲ,
ਬਿਲਕੁਲ ਜੀ, ਇੱਕ ਅੱਧੀ ਹੋਰ ਮਿਲ ਜੇਗੀ, ਪਰ ਜਿਹੜੀ ਹੈ ਆਪਣਾ ਸਾਰਾ ਰਿਕਾਰਡ ਨਾਲ ਹੋਏਗੀ, ਇਹ ਨਹੀਂ ਕਿ ਕੋਈ ਮੀਟਰ ਪਿੱਛੇ ਹੋਏਗਾ, ਕੁਝ ਹੋਏਗਾ ਜੀ।
ਰਿਕਾਰਡ ਮਿਲੂਗਾ। ਇਹ ਚਾਲੀ ਹਜ਼ਾਰ ਹੈ ਨਾ,
ਬਿਲਕੁਲ ਜੀ, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ ਗੱਡੀ ਹੈ। ਤੁਹਾਨੂੰ ਲਾਸਟ ਆਪਾਂ ਇੱਕੇ ਰੇਟ ਦੇ ਦਾਂਗੇ ਜੀ, ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਲੈ ਵੀਰੇ, ਪੰਜ ਲੱਖ ਸੱਠ ਦੀ ਬਣ ਜੂਗੀ। ਤੇ ਹੁਣ ਜਿਨ੍ਹਾਂ ਨੇ ਲੈਣੀ ਹੈ ਵੀ ਇਗਨਿਸ਼ ਹੈ, ਆਟੋਮੈਟਿਕ ਹੈ,
ਆਟੋਮੈਟਿਕ ਇਗਨਿਸ ਹਾਂ ਨਾਲ ਦੇਣੀ ਹੈ।
ਬੀਅਰ ਦੀ ਬੋਤਲ ਖਾਲੀ ਹੈ, ਨਾਲ ਕੋਈ ਨਹੀਂ ਦਿੰਦੇ ਅਸੀਂ, ਠੀਕ ਹੈ। ਇਹ ਵੀ ਪੰਜ ਰੁਪਏ ਦੀ ਵਿਕ ਜੂ ਆਪਣੀ ਵੈਸੇ, ਪਰ ਸਾਨੂੰ ਡਿਸਕਾਊਂਟ ਆ ਗੱਡੀ 'ਚੋਂ ਪੂਰਾ ਦੇ ਦਾਂਗੇ ਵੀਰੇ। ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਹੈ, ਆਟੋਮੈਟਿਕ ਦੀ, ਪੈਟਰੋਲ ਦੀ।
ਹਾਂਜੀ, ਸਤਾਰਾਂ ਆਟੋਮੈਟਿਕ ਪੈਟਰੋਲ ਵੇਰੀਐਂਟ ਦੇ ਨਾਲ।
ਹਾਂਜੀ, ਅਸ ਹਾਂਜੀ, ਅੱਸੀ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ ਜੀ।
ਹਾਂਜੀ,
ਇਹ ਗੱਡੀ ਇੱਕੇ ਰੇਟ ਤੁਹਾਨੂੰ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ, ਨਾ ਯਕੀਨ ਨਹੀਂ ਹੋ ਰਿਹਾ।
ਫਿਰ ਦੇਵਾਂਗੇ, ਯਕੀਨ ਕਰੋ।
ਚਾਰ ਲੱਖ ਪੈਂਹਠ ਦੀ ਦੋ ਹਜ਼ਾਰ ਸਤਾਰਾਂ।
ਪੈਟਰੋਲ ਆਟੋਮੈਟਿਕ,
ਹਰ ਲੋਕ ਮਤਲਬ ਸੋਲਾਂ ਸੋਲਾਂ ਦੇ ਮੰਗੀ ਜਾਂਦੇ ਨੇ ਜੀ ਇੰਨੇ।
ਬਿਲਕੁਲ ਜੀ, ਆਟੋਮੈਟਿਕ ਜੀ। ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ ਹੈ, style plus top model, automatic ਦੀ, ਡੀਜ਼ਲ ਦੀ, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ ਗੱਡੀ ਦੀਆਂ, ਟੌਪ ਮਾਡਲ।
ਇਹ ਵੀ ਆਟੋਮੈਟਿਕ ਹੈ। ਹਾਂਜੀ, ਠੀਕ ਹੈ। ਹਾਂਜੀ,
ਇਹ ਤੁਹਾਨੂੰ ਲਾਸਟ ਆਪਾਂ ਇੱਕੇ ਰੇਟ ਗੱਡੀ ਦੇ ਦਾਂਗੇ ਛੇ ਲੱਖ ਸੱਠ ਹਜ਼ਾਰ ਰੁਪਏ ਦੀ ਜੀ,
ਲਓ ਜੀ, ਛੇ ਲੱਖ ਸੱਠ ਦੀ ਸਤਾਰਾਂ ਆਟੋਮੈਟਿਕ ਆ।
ਆਟੋਮੈਟਿਕ ਜੀ।
ਤੇ ਬਈ ਇਹ ਤਾਂ ਹੁਣ ਝੋਟਾ ਛੇੜ ਲਿਆ, ਦੇਖਦੇ ਕਿਹੜਾ ਹੱਥ ਪਾਊਗਾ।
ਫੋਰਚੂਨਰ ਦੇ ਦਿੰਦੇ ਨੇ ਜੀ ਤੁਹਾਨੂੰ ਦੋ ਹਜ਼ਾਰ ਪੰਦਰਾਂ ਮਾਡਲ, ਫੋਰ ਬਾਈ ਫੋਰ ਮੈਨੂਅਲ ਦੀ, ਸਾਰੀ ਇੱਕ ਬੰਪਰ ਛੱਡ ਕੇ ਇਹ ਵੀ ਸਾਰੀ ਓਰੀਜਨਲ ਪੇਂਟ ਦੀ, ਚੈੱਕ ਕਰਾਓ ਜੀ, ਨਵੇਂ ਟਾਇਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ।
ਹਾਂਜੀ, ਪੰਦਰਾਂ ਫੋਰ ਬਾਈ ਫੋਰ ਮੈਨੂਅਲ ਡੀਜ਼ਲ ਦੇ ਵਿੱਚ ਤੇ
ਪੰਦਰਾਂ, ਫੋਰ ਬਾਈ ਫੋਰ ਮੈਨੂਅਲ ਡੀਜ਼ਲ ਦੇ ਵਿੱਚ। ਆਹ ਗੱਡੀ ਆਪਾਂ ਤੁਹਾਨੂੰ ਲਾਸਟ ਦੇ ਦਾਂਗੇ ਜੀ ਚੁਰਾਨਵੇਂ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਜੀ, ਸਾਰਾ ਕੰਪਨੀ ਸਰਵਿਸ ਰਿਕਾਰਡ ਹੈ, ਕੋਈ ਮੀਟਰ ਅੱਗੇ ਪਿੱਛੇ ਨਹੀਂ, ਬਾਰ-ਬਾਰ ਤੁਹਾਨੂੰ ਕਹਿ ਰਿਹਾ, ਸਾਰੀ ਗੱਡੀ ਦਾ ਚੈੱਕ ਕਰਾਓ ਜਿੱਥੇ ਮਰਜ਼ੀ, ਜਿੰਨੀ ਚੱਲੀ ਉਨੀ ਜੈਨੂਅਨ ਤੁਹਾਨੂੰ ਮਿਲੇਗੀ।
ਔਨ ਰਿਕਾਰਡ। ਓਕੇ।
ਆਹ ਗੱਡੀ ਆਪਾਂ ਤੁਹਾਨੂੰ ਲਾਸਟ ਇੱਕੇ ਰੇਟ ਦੇ ਦਾਂਗੇ ਜੀ ਸਾਢੇ ਕੁ ਚੌਦਾਂ ਲੱਖ ਰੁਪਏ ਦੀ।
ਲੈ ਵੀਰੇ, ਸਾਢੇ ਕੁ ਚੌਦਾਂ ਲੱਖ ਰੁਪਏ ਦੀ ਫੋਰਚੂਨਰ ਬਣ ਜੂ। ਪੰਦਰਾਂ ਹਨਾ ਜੀ ਇਹ?
ਪੰਦਰਾਂ ਜੀ, ਚੌਦਾਂ ਆਟੋਮੈਟਿਕ ਫੋਰ ਬਾਈ ਟੂ ਵੀ ਮਿਲ ਜੇਗੀ ਜੀ ਸੇਮ ਨਾਲ ਦੀ, ਇਹਦੇ ਨਾਲ ਦੀ ਚੌਦਾਂ ਦਸੰਬਰ ਦੀ।
ਪੰਦਰਾਂ ਮਾਡਲ। ਹਾਂਜੀ,
ਉਹ ਗੱਡੀ ਵੀ ਤੁਹਾਨੂੰ ਤੇਰਾਂ ਕੁ ਲੱਖ ਰੁਪਏ ਦੀ ਦੇ ਦਾਂਗੇ ਜੀ।
ਤੇਰਾਂ ਕੁ ਲੱਖ ਦੀ, ਜਿਹਨੇ ਨਾ ਆਟੋਮੈਟਿਕ ਲੈ ਕੇ ਜਾਣੇ ਆ ਤਾਂ ਚੋਇਸ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਆ ਜੀ
ਦੋ ਹਜ਼ਾਰ ਸੋਲਾਂ ਮਾਡਲ ਆਰਟੀਗਾ, ਪੰਜਾਬ ਦਾ ਨੰਬਰ, ਇੰਸ਼ੋਰੈਂਸ ਪਈ ਹੈ, ਨੱਬੇ ਕੁ ਹਜ਼ਾਰ ਵਿਦ ਸਰਵਿਸ ਰਿਕਾਰਡ ਗੱਡੀ ਚੱਲੀ ਹੈ ਜੀ।
ਆਰਟੀਗਾ ਮਾਰ। ਹਾਂਜੀ,
ਆਹ ਗੱਡੀ ਤੁਹਾਨੂੰ ਆਪਾਂ ਲਾਸਟ ਇੱਕੇ ਰੇਟ ਦੇ ਦਾਂਗੇ ਜੀ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ। ਦੋ ਹਜ਼ਾਰ ਸੋਲਾਂ ਵੀ ਡੀ I, ਨਵੇਂ ਟਾਇਰ ਸਭ ਚੈੱਕ ਕਰਾਓ ਜੀ,
ਲਓ ਜੀ, ਡੀਜ਼ਲ ਵੇਰੀਐਂਟ ਦੇ ਨਾਲ ਆਰਟੀਗਾ ਪੰਜ ਲੱਖ
ਚਾਲੀ ਹਜ਼ਾਰ ਦੀ ਜੀ, ਸੋਲਾਂ ਮਾਡਲ ਜੀ।
ਚਾਲੀ ਹਜ਼ਾਰ ਦੀ, ਦੋ ਹਜ਼ਾਰ ਸੋਲਾਂ ਮਾਡਲ। ਲਓ ਜੀ, ਟਾਟਾ ਦੀ ਸਫਾਰੀ ਇੱਕ।
ਦੋ ਹਜ਼ਾਰ ਦਸ ਮਾਡਲ ਹੈ, ਸਾਰੀ ਓਰੀਜਨਲ ਹੈ, ਬੰਪਰ ਛੱਡ ਕੇ ਜੀ, ਇਹਦੀ ਵੀ ਗਾਰੰਟੀ ਜੀ।
ਹਾਂਜੀ ਹਾਂਜੀ।
ਨੱਬੇ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਫਸਟ ਓਨਰ, ਚੰਡੀਗੜ੍ਹ ਦਾ ਨੰਬਰ ਹੈ ਜੀ। ਇੱਕੇ ਰੇਟ ਇਹ ਗੱਡੀ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ।
ਓ ਬਾਈ ਜੀ, ਇੱਕ ਲੱਖ ਪਚੱਤਰ ਦੀ ਸਫਾਰੀ।
ਪਝੱਤਰ ਹਜ਼ਾਰ ਦੀ ਦਸ ਮਾਡਲ ਸਫਾਰੀ ਜੀ, ਸਾਰੀ ਓਰੀਜਨਲ, ਨਾਲੇ ਇਹ ਨਹੀਂ ਕੋਈ ਪੇਂਟ ਹੈ ਜਾਂ ਕੁਛ ਹੈ, ਬਲੈਕ ਕਲਰ, ਨਵੇਂ ਟਾਇਰ, ਟਾਇਰ ਟੱਪਾ ਸਾਰਾ ਚੈੱਕ ਕਰਾ ਦਿਓ ਜੀ,
ਦੁਬਾਰੋਂ ਸੋਚ ਲਓ, ਇੱਕ ਲੱਖ ਪਚੱਤਰ ਦੀ ਸਫਾਰੀ ਆ।
ਦੇਵਾਂਗੇ।
ਕਿੱਥੇ ਆਣਾ ਪਊਗਾ?
ਚੰਡੀਗੜ੍ਹ ਗੁਰੂ ਨਾਨਕ ਕਾਰ।
ਗੁਰੂ ਨਾਨਕ ਕਾਰ, ਸਕਰੀਨ ਦੇ ਨੰਬਰ ਚੱਲ ਰਿਹਾ ਵੀਰੇ।
ਸਲੈਰੀਓ ਆਟੋਮੈਟਿਕ
ਸੈਲਰੀਓ ਬਿਨਾ ਕਲੱਚ ਵਾਲੀ ਕਾਰ।
ਦੋ ਹਜ਼ਾਰ ਅਠਾਰਾਂ ਮਾਡਲ ਹੈ, ਰਜਿਸਟਰਡ ਦੋ ਹਜ਼ਾਰ ਉੱਨੀ, ਅਠੱਤੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਜੀ, ਨਵੇਂ ਟਾਇਰ ਅਲੋਏ ਗੱਡੀ ਦੇ ਵਿੱਚ ਪਏ ਹੈ।
ਹਾਂਜੀ,
ਗੱਡੀ ਤੁਹਾਨੂੰ ਲਾਸਟ ਇੱਕੇ ਰੇਟ ਦੇ ਦਾਂਗੇ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਲੈ ਵੀਰੇ, ਚਾਰ ਲੱਖ ਪੈਂਤੀ ਹਜ਼ਾਰ ਦੀ, ਦੋ ਹਜ਼ਾਰ ਅਠਾਰਾਂ ਵੀਰੇ, ਰਜਿਸਟਰਡ ਉੱਨੀ ਦੀ ਹੈ।
ਚੰਡੀਗੜ੍ਹ ਨੰਬਰ, ਅਠਾਰਾਂ ਰਜਿਸਟਰਡ ਉੱਨੀ, ਉੱਨੀ ਆਟੋਮੈਟਿਕ।
ਹੋਰ ਦੱਸੋ? ਤੇ ਆਟੋਮੈਟਿਕ ਹੈ। ਤੇ ਇੱਕ ਗੱਡੀ ਖੜੀ ਆ ਵੀਰੇ ਇੱਧਰ, ਵੈਗਨਰ।
ਦੋ ਹਜ਼ਾਰ ਦਸ ਮਾਡਲ ਵੈਗਨਰ, ਨਵੀਂ ਸ਼ੇਪ ਵਾਲੀ ਹੈ ਜੀ ਇਹ।
ਹਾਂਜੀ,
ਦਸ ਚ ਪੁਰਾਣੀ ਸ਼ੇਪ ਵੀ ਆਉਂਦੀ ਸੀਗੀ, ਨਵੀਂ ਸ਼ੇਪ ਚੇਂਜ ਹੋ ਗਈ ਸੀਗੀ ਜੀ।
ਓਕੇ।
ਦੋ ਹਜ਼ਾਰ ਦਸ ਮਾਡਲ ਹੈ। ਆਹ ਗੱਡੀ ਆਪਾਂ ਤੁਹਾਨੂੰ ਇੱਕੇ ਰੇਟ ਲਾਸਟ ਦੇ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ,
ਲੈ ਵੀਰੇ, ਇੱਕ ਲੱਖ ਸੱਤਰ ਦੀ ਨਿਊ ਸ਼ੇਪ ਵੈਗਨਰ।
ਇੱਕ ਸੱਠ ਦੀ ਦੇ ਦਾਂਗੇ। ਚਲੋ
ਫਿਰ ਹੋਰ ਘਟਾਓ,
ਬਸ ਉਹਨਾਂ ਦੇ ਦੀ ਫ੍ਰੀ ਦੇ
ਇੱਕ ਲੱਖ ਸੱਠ ਹਜ਼ਾਰ ਦੀ ਵੀਰੇ, ਠੀਕ ਹੈ। ਤੇ ਵੀਰੇ ਇਸ ਤੋਂ ਇਲਾਵਾ ਜੇ ਤੁਹਾਡੀ ਕਿਸੇ ਹੋਰ ਗੱਡੀ ਦੀ ਵੀ ਰਿਕੁਆਇਰਮੈਂਟ ਹੈ ਤਾਂ ਬਾਈ ਹੋਰ ਪ੍ਰੋਵਾਈਡ ਵੀ ਕਰਵਾ ਦੇਣੇ, ਕੋਈ ਚੱਕਰ ਨਹੀਂ, ਇਹ
ਦੇ ਦਾਂਗੇ ਜੀ, ਮਿਲੇਗੀ ਜੀ ਜ਼ਰੂਰ। ਲੋਨ ਫੈਸਿਲਿਟੀ ਵਗੈਰਾ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਜੀ।
ਮਿਲ ਜੇਗਾ।
ਤੇ ਆਪਣਾ ਡਾਊਨ ਪੇਮੈਂਟ ਪੰਜਾਹ ਸੱਠ ਹਜ਼ਾਰ ਲੱਖ ਦੇ ਆਸ-ਪਾਸ ਕਰ ਕਰਾ ਕੇ ਤੁਹਾਨੂੰ ਜਿਹੜੀ ਗੱਡੀ ਤੁਸੀਂ ਕਹੋਗੇ ਤੁਹਾਡਾ ਲੋਨ ਕਰਾ ਦਾਂਗੇ ਜੀ। ਪੈਨ ਇੰਡੀਆ ਲੋਨ, ਉਹ ਪੈਨ ਇੰਡੀਆ ਲੋਨ ਤੇ ਐਨ ਓ ਸੀ ਸਾਰਿਆਂ ਲਈ ਫ੍ਰੀ ਅਵੇਲੇਬਲ ਹੈ ਜੀ।
ਲਓ ਜੀ, ਭਾਰਤ ਵਿੱਚ ਬਾਈ ਕਹਿੰਦਾ ਤੁਸੀਂ ਕਿਸੇ ਵੀ ਜਗ੍ਹਾ ਤੋਂ ਆ ਜਾਓ, ਲੋਨ ਕਰਾ ਦਾਂਗੇ। ਹੋਰ ਦੱਸੋ?
ਬਿਲਕੁਲ ਜੀ, ਪ੍ਰੋਫਾਈਲ ਠੀਕ ਹੋਵੇ ਬਸ ਯਾਰ,
ਠੀਕ ਹੈ। ਬਾਕੀ ਵੀਰੇ ਹਾਂ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਆ। ਕਈਆਂ ਮੇਰੇ ਵੀਰਾਂ ਦੇ ਸਿਬਲ ਸਕੋਰ ਜਮੀ ਖਤਮ ਪਏ ਹੁੰਦੇ ਨੇ, ਉਹਨਾਂ ਦਾ ਲੋਨ ਤਾਂ ਤੁਹਾਨੂੰ ਵੀ ਪਤਾ ਵੀ ਮੁਸ਼ਕਲ ਹੁੰਦੇ ਨੇ ਥੋੜੇ ਜਿਹੇ, ਠੀਕ ਹੈ।
ਤਾਂ ਔਖਾ ਹੋ ਜਾਂਦਾ ਜੀ ਥੋੜ੍ਹਾ ਜਿਹਾ। ਹਾਂਜੀ
ਬਾਕੀ ਕੋਈ ਚੱਕਰ ਨਹੀਂ, ਕੋਸ਼ਿਸ਼ ਫਿਰ ਵੀ ਕਰ ਲੈਣਗੇ।
ਬਿਲਕੁਲ ਜੀ,
ਤੇ ਵੀਰੇ ਵੀਡੀਓ ਦੱਬ ਕੇ ਕਰ ਦਿਓ ਸ਼ੇਅਰ ਜੇ ਚੰਗੀ ਲੱਗੀ। ਬਾਕੀ ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਚੰਗੇ ਚੰਗੇ ਕਰਦੇ ਹੋ ਨਾ, ਤਾਂ ਉਹ ਮਿਲਦੀ ਹੁੰਦੀ ਹੈ ਜੀ ਨਾ ਆਪਾਂ ਨੂੰ ਸਪੋਰਟ।
ਬਿਲਕੁਲ।
ਤੇ ਬਾਕੀ thank you ਜੀ ਵੀਡੀਓ ਦੇਖਣ ਲਈ।